ਬੋਲ ਦਈਏ ਜੀ। ਅੱਜ ਮੁਕਾਬਲੇ ਹੋਏ ਨੇ ਤੇ ਇਹਦੇ ਵਿੱਚ ਵੱਡਾ ਇਨਾਮ 5 ਲੱਖ ਰੁਪਏ ਦਾ ਦਿੱਤਾ ਜਾ ਰਿਹਾ ਹੈ, ਸਰਵੋਤਮ ਅਵਾਰਡ। ਸਾਰੀ ਪ੍ਰਤੀਯੋਗਤਾ ਦੇ ਵਿੱਚੋਂ ਉਹ ਬੱਚੇ ਚੁਣੇ ਗਏ ਜਿਨ੍ਹਾਂ ਦੇ ਵਿੱਚ ਉਹਨੀ ਚਾਰੇ ਪ੍ਰਤੀਯੋਗਤਾਵਾਂ 'ਚ ਭਾਗ ਲਿਆ। 24 ਬੱਚੇ ਸੀ ਭਾਈ ਸਾਹਿਬ ਜੀ, ਲਗਭਗ ਕਿੰਨੇ ਕੇ ਸੀਗੇ? 24 ਬੱਚਿਆਂ ਦਾ ਕੱਲ ਸ਼ਾਮੀ 6 ਵਜੇ ਟੈਸਟ ਲਿਆ ਗਿਆ। ਉਸ ਟੈਸਟ ਦੇ ਵਿੱਚੋਂ ਛੋਟੇ ਬੜੇ ਬੱਚਿਆਂ ਵਿੱਚੋਂ ਇੱਕ ਬੱਚਾ ਚੁਣਿਆ ਗਿਆ। ਉਹ ਬੱਚਾ ਆਪ ਜੀ ਦੇ ਸਨਮੁਖ ਆਏਗਾ ਤੇ ਪੂਰਾ ਨਬੋਤਾ ਜਿੱਥੇ ਬਾਕੀ ਜੱਜ ਸਾਹਿਬ ਬਣੇ, ਇਸੇ ਤਰ੍ਹਾਂ ਇਹ ਵੀ ਟੀਮ ਬਣੀ। ਸੁਖਦੇਵ ਸਿੰਘ ਜੀ, ਲਖਵੀਰ ਸਿੰਘ ਰਾਣਾ ਜੀ, ਜਗਦੀਪ ਸਿੰਘ ਹੋਣੀ, ਡਾਕਟਰ ਜਗਤਾਰ ਹੋਣੀ ਤੇ ਨਾਲ ਦੀ ਨਾਲ ਬਾਬਾ ਜੋਧ ਸਿੰਘ। ਫਿਰ ਮੁੜ ਕੇ ਇਹਨਾਂ ਕੋਲ ਸਾਰਾ ਕੁਝ ਪੁੱਛਿਆ ਗਿਆ। ਪੁੱਛਣ ਤੋਂ ਬਾਅਦ ਇਹ ਰਿਜ਼ਲਟ ਬਣਿਆ। ਅੱਜ ਦਾ ਸਰਵੋਤਮ ਬੱਚਾ ਐਵਾਰਡ ਜਿਸ ਨੂੰ 5 ਲੱਖ ਰੁਪਏ ਦਾ ਇਨਾਮ ਦਿੱਤਾ ਜਾਂਦਾ ਜੀ, ਬਲਕਪ੍ਰੀਤ ਕੌਰ, ਪੁੱਤਰੀ ਸਿੰਦਰਪਾ, ਅਕਾਲ ਅਕੈਡਮੀ, ਜ਼ਿਲ੍ਹਾ ਫਿਰੋਜ਼ਪੁਰ। ਬੋਲੇ ਸੋ ਨਿਹਾਲ। ਬੇਨਤੀ ਹੈ ਕਿ 5 ਲੱਖ ਰੁਪਏ ਦਾ ਵੱਡਾ ਇਨਾਮ ਇਸ ਬੱਚੀ, ਇਸ ਧੀ ਨੂੰ ਦਿੱਤਾ ਜਾ ਰਿਹਾ ਹੈ।
ਜੈਕਾਰੇ ਹੀ ਛੱਡੋਗੇ ਤੁਸੀਂ ਤਾਂ ਮਨ ਭਰੀ ਜਾਂਦੇ ਆ ਹੈਂ।
ਸਤਿ ਸ੍ਰੀ ਅਕਾਲ।
ਇੱਕ ਮਿੰਟ ਰੁਕ ਲਿਓ, ਸੈੱਟ ਕਰ ਲਾਂ ਸਿਮਰਨ, ਸੈੱਟ ਕਰੋ ਪਿੱਛੇ ਥੋੜਾ ਜਿਹਾ, ਫੋਟੋ ਨਹੀਂ ਆਣੀ, ਕੱਟ
ਲਓ ਜੀ, ਹੁਣ ਗੱਲ ਬਣੀ। ਪੜ੍ਹਾਉਣਾ ਆ ਜੀ ਇਹਨਾਂ ਦਾ, ਇਹ ਵਾਕਿਆ ਪੜ੍ਹਾਉਂਦੇ ਆ ਜੀ। ਇਹ ਪੜ੍ਹਾਉਣਾ ਇਹਨਾਂ ਦੀ ਅਕੈਡਮੀ, ਅਕਾਲ ਅਕੈਡਮੀ ਪੜ੍ਹਾਉਣਾ। 5 ਲੱਖ ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਹੈ। ਆਜੋ ਜੀ ਸਾਰੇ ਅੱਗੇ ਨੂੰ, ਬੇਨਤੀ ਹੈ ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਐਲਈਡੀ ਆਪਾਂ ਕੁਝ ਸ਼ਖਸੀਅਤਾਂ ਦਾ ਸਨਮਾਨ।